ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣਾ ਦਮਖਮ ਲਗਾਇਆ ਜਾ ਰਿਹਾ ਹੈ, ਸੋ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਵੋਟਾਂ ਦੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਬਰਨਾਲਾ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਸਕੂਲੀ ਬੱਚਿਆਂ ਨਾਲ ਮਿਲ ਕੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਪੈਰਾਗਲਾਈਡਿੰਗ ਦੇ ਰਾਹੀਂ ਲੋਕਾਂ ਨੂੰ ਵੋਟ ਪਾਉਣ ਦੇ ਲਈ ਜਾਗਰੂਕ ਕੀਤਾ ਗਿਆ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਉਸ ਦੀਆਂ ਤਸਵੀਰਾਂ।
ਹਾਂਜੀ, ਜ਼ਿਲ੍ਹਾ ਬਰਨਾਲਾ ਤੇ ਡੀਸੀ ਮੈਮ ਦੇ ਉਦਮ ਸਦਕੇ ਤੇ ਸਾਡੀ ਸਾਰੀ ਟੀਮ ਦੇ ਐਸਡੀਐਮ ਸਾਹਿਬ, ਮੈਡਮ ਮੇਘਾ ਮਾਨ ਜਿਹੜੇ ਸਾਡੇ ਡੀਪੀਆਰਓ ਨੇ, ਸ਼ਾਂਤੀ ਮੈਮ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ, ਮਿਸਟਰ ਸੰਜੇ ਸਿੰਗਲਾ ਜੋ ਡਿਸਟ੍ਰਿਕਟ ਲੈਵਲ ਮਾਸਟਰ ਟ੍ਰੇਨਰ ਨੇ, ਇਹਨਾਂ ਦੇ ਉਦਮ ਸਦਕੇ ਅੱਜ ਸੇਕਰਡ ਹਾਰਟ ਸਕੂਲ ਵਿੱਚ SVEEP activity, systematic voter education and electoral participation ਦੇ ਤਹਿਤ ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਅਤੇ ਜਾਗਰੂਕਤਾ ਕਰਨ ਲਈ ਅਸੀਂ ਇੱਕ ਨਿਵੇਕਲਾ ਜਿਹੜਾ ਹੈਗਾ ਉਪਰਾਲਾ ਕੀਤਾ। ਪੈਰਾਗਲਾਈਡਿੰਗ ਜਿਹੜੇ ਹੈਗੇ ਧਨੌਲੇ ਵਿੱਚ ਬੇਸਡ ਹੈ ਟੀਮ, ਉਹਨਾਂ ਨੇ ਇੱਕ ਸਵੀਪ ਦਾ ਵੱਡਾ ਬੈਨਰ ਲੈ ਕੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪ੍ਰਚਾਰ ਕੀਤਾ ਤਾਂ ਜੋ ਲੋਕ ਪ੍ਰੇਰਿਤ ਹੋਣ ਕਿ ਆ ਕੇ ਆਪਣੀਆਂ ਵੋਟਾਂ ਦਾ ਅਧਿਕਾਰ ਵਰਤਣ ਤੇ ਬੱਚੇ ਜਿੰਨੇ ਵੀ ਇੱਥੇ ਸਕੂਲ ਵਿੱਚ ਆਪਣੇ ਪੇਰੈਂਟਸ ਨੂੰ ਜਾ ਕੇ ਦੱਸ ਸਕਣ ਕਿ ਤੁਹਾਡਾ ਵੋਟ ਦਾ ਅਧਿਕਾਰ ਬਹੁਤ ਹੀ ਪ੍ਰੈਸ਼ੀਅਸ ਹੈ ਤੇ ਤੁਸੀਂ ਜ਼ਰੂਰ ਜਾ ਕੇ 1 ਜੂਨ ਨੂੰ ਵੋਟ ਕਰੋ ਤਾਂ ਜੋ ਤੁਸੀਂ ਆਪਣੇ ਪਸੰਦ ਦੇ ਕੈਂਡੀਡੇਟ ਨੂੰ ਵੋਟ ਕਰ ਸਕੋ ਔਰ ਆਪਣੀ ਮਨਪਸੰਦੀਦਾ ਸਰਕਾਰ ਨੂੰ ਤੁਸੀਂ ਇਲੈਕਟ ਕਰ ਸਕੋ। ਆਮ ਪਬਲਿਕ ਨੂੰ ਮੇਰੀ ਇਹੀ ਬੇਨਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹੈ ਤੇ ਐਟ the moment ਜਿਹੜਾ ਹੈਗਾ ਚੋਣਾਂ ਦੀ ਤਿਆਰੀ ਦਾ ਕੰਮ ਪੂਰਾ ਜਿਹੜਾ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈਗਾ। ਤੋ ਇਹ ਸਾਰਾ ਜਿੰਨਾ ਵੀ ਬਹੁਤ ਲੋਕ ਇਹਦੇ ਵਿੱਚ ਜੁੜੇ ਹੋਏ ਹੈ, ਹਜ਼ਾਰਾਂ ਦੇ ਵਿੱਚ ਤਿਆਰੀ ਲੋਕ ਨੇ ਜਿਹੜੇ ਤਿਆਰੀ ਕਰ ਰਹੇ ਨੇ, ਉਹ ਇਸੇ ਲਈ ਕਰ ਰਹੇ ਨੇ ਕਿ ਕੱਲਾ ਕੱਲਾ ਨਾਗਰਿਕ ਆਪਣੇ ਜਿਹੜਾ ਵੀ ਕੋਈ 18 ਇਅਰਸ ਐਂਡ ਅਬਵ ਹੈ, ਆਪਣੇ ਵੋਟ ਦੇ ਅਧਿਕਾਰ ਨੂੰ ਯੂਜ਼ ਕਰੇ। ਤੇ ਮੇਰੀ ਬੇਨਤੀ ਇਹੀ ਹੈ ਆਮ ਪਬਲਿਕ ਨੂੰ, ਬਰਨਾਲੇ ਦੇ ਕੱਲੇ ਕੱਲੇ ਬਾਸ਼ਿੰਦੇ ਨੂੰ, ਚਾਹੇ ਉਹ ਸਿਟੀਜ਼ ਦੇ ਵਿੱਚ ਹੈ ਚਾਹੇ ਪਿੰਡਾਂ ਦੇ ਵਿੱਚ ਵਿਚਰਦੇ ਨੇ, ਕਿ 1 ਜੂਨ ਨੂੰ ਆ ਕੇ ਆਪਣੇ ਵੋਟਾਂ ਦਾ ਅਧਿਕਾਰ ਜਿਹੜਾ ਜ਼ਰੂਰ ਯੂਜ਼ ਕਰੋ। ਇਸ ਵਾਰੀ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਧੀਨ ਅਸੀਂ ਹੀਟ ਵੇਵ ਮੈਨੇਜਮੈਂਟ ਦੇ ਵੀ ਬਹੁਤ ਸਾਰੇ ਪ੍ਰਬੰਧ ਕੀਤੇ ਹਨ, ਜਿਸ ਦੇ ਵਿੱਚ ਇਕੱਲੇ ਇਕੱਲੇ ਬੂਥ ਤੇ ਕੂਲਰ ਲੱਗਣਗੇ, ਪਾਣੀ ਦਾ ਤੇ ਮਿੱਠੇ ਜਲ ਦੀ ਛਬੀਲ ਵੀ ਲੱਗੇਗੀ, ਕਿਊ ਮੈਨੇਜਮੈਂਟ ਹੋਏਗੀ, ਜਿਹੜੇ ਵੀਲ ਚੇਅਰਸ ਹੋਣਗੀਆਂ ਫਿਜ਼ੀਕਲੀ ਚੈਲੰਜ ਵੋਟਰਸ ਲਈ, ਓਲਡ ਵੋਟਰਸ ਲਈ ਬੈਠਣ ਦੀ ਜਗ੍ਹਾ ਹੋਏਗੀ। ਤੋ ਇਹਨਾਂ ਸਾਰਿਆਂ ਦੀ ਅਸੀਂ ਅਰੇਂਜਮੈਂਟਸ ਕੀਤੀਆਂ ਤੇ ਇੱਕ ਵਾਰੀ ਫੇਰ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਬਰਨਾਲੇ ਦੇ ਸਾਰੇ ਸਿਟੀਜ਼ਨ 18 ਤੋਂ ਅਬਵ ਆਪਣੇ ਵੋਟ ਦਾ ਅਧਿਕਾਰ ਵਰਤਣ। ਔਰ ਸਭ ਤੋਂ ਜ਼ਿਆਦਾ ਮੇਰੀ ਬੇਨਤੀ ਹੈਗੀ ਆ ਜਿਹੜੇ ਨਵੇਂ ਵੋਟਰ ਨੇ, ਫਸਟ ਟਾਈਮ ਵੋਟਰ, 18 ਇਅਰਸ ਜਿਹੜੇ ਹੁਣ ਉਹਨਾਂ ਨੇ ਏਜ ਜਿਹੜੀ ਹੁਣ ਹੋਈ ਹੈ, ਕਿ ਉਹ ਜ਼ਰੂਰ ਆ ਕੇ ਵੋਟ ਕਰਨ। ਤੇ ਬਹੁਤ ਬਹੁਤ ਧੰਨਵਾਦ।
ਤੇ ਜੋ ਫਲਾਈਂਗ ਕਰ ਰਿਹਾ ਹੈ ਇੰਦਰ ਧਾਲੀਵਾਲ ਜਿਹੜਾ ਪਾਇਲਟ ਹੈ, ਤੇ ਇਹ ਤੇ ਸ਼ਿਵਦੀਪ ਸਿੰਘ, ਸਾਡੀ ਟੀਮ ਹੈ ਆਪਣੀ। ਤੇ ਇਹ ਲੋਕਲ ਗਵਰਨਮੈਂਟ ਨੇ, ਡੀ ਸਾਹਿਬ ਨੇ ਮਾਨਯੋਗ ਏਡੀਸੀ ਸਾਹਿਬ ਨੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਬੈਨਰ ਟੋ ਕੀਤਾ ਹੈ, ਜਿਹਦੇ ਵਿੱਚ ਲੋਕਾਂ ਨੂੰ ਇੱਕ ਮੈਸੇਜ ਦੇ ਰਹੇ ਨੇ ਵੀ ਨਿਰਪੱਖ, ਬਿਨਾਂ ਝਿਜਕ ਵੋਟ ਔਰ ਖੁੱਲ੍ਹ ਕੇ ਵੋਟ ਕਰਨੀ ਹੈ ਤੇ ਆਪਣੀ ਪਸੰਦੀਦਾ ਸਰਕਾਰ ਬਣਾਉਣੀ ਹੈ ਤੁਸੀਂ, ਤੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕਰ ਰਹੇ ਨੇ। ਤੇ ਸੋ ਇਹ ਸਾਡਾ ਮੈਸੇਜ ਹੈ ਜੀ। ਹਾਈਟ ਤਾਂ ਜ਼ਿਆਦਾ ਨਹੀਂ ਰੱਖਣੀ ਆਪਾਂ ਨੇ, ਕਿਉਂਕਿ ਜੇ ਜ਼ਿਆਦਾ ਹਾਈਟ ਲਵਾਂਗੇ ਤਾਂ ਜਿਹੜਾ ਬੈਨਰ ਦੇ ਉੱਤੇ ਜੋ ਮੈਸੇਜ ਉਹ ਪੜ੍ਹਿਆ ਨਹੀਂ ਜਾਵੇਗਾ। ਤੇ ਸੋ ਹਾਈਟ ਇਹਦੀ ਲਿਮਟ ਰੱਖਾਂਗੇ ਆਪਾਂ, ਤੇ ਤਾਂ ਕਿ ਲੋਕ ਉਹ ਬੈਨਰ ਦੇ ਉੱਤੇ ਜਿਹੜਾ ਮੈਸੇਜ ਹੈ ਆਸਾਨੀ ਨਾਲ ਲੋਕਾਂ ਤੱਕ ਪਹੁੰਚ ਸਕੇ। ਇਹ ਇੱਕ ਬੜਾ ਵਧੀਆ ਜ਼ਰੀਆ ਹੈ ਲੋਕਾਂ ਤੱਕ ਮੈਸੇਜ ਪਹੁੰਚਾਉਣ ਦਾ। ਅਗਰ ਆਪਾਂ ਪੈਂਪਲੇਟ ਡਰੋਪ ਕਰਦੇ ਹਾਂ ਤਾਂ ਉਹ ਕੋਈ ਨਹੀਂ ਪੜ੍ਹਦਾ। ਇਹ ਥੋੜ੍ਹਾ ਜਿਹਾ ਲੋਕ ਆਕਰਸ਼ਿਤ ਹੁੰਦੇ ਨੇ, ਆਕਰਸ਼ਿਤ ਹੋਣ ਤੋਂ ਬਾਅਦ ਉਹ ਜਿਹੜੀ ਉਹਨਾਂ ਦੀ ਯਾਦ ਹੈ ਉਹ ਸੇਵ ਹੋ ਜਾਂਦੀ ਹੈ, ਉਹ ਭੁੱਲਦੀ ਨਹੀਂ, ਭੁੱਲ ਯਾਦ ਬਣ ਜਾਂਦੀ ਹੈ। ਤੇ ਸੋ ਇਹੀ ਅਸੀਂ ਮੈਸੇਜ ਦੇ ਰਹੇ ਹਾਂਗੇ।